ਮੱਝਾਂ ਦੀ ਚੁਆਈ ਸ਼ੁਰੂ, ਸਵੇਰ ਦੇ ਵੱਜ ਗਏ 6। ਕਿਹੜੀ ਆ ਮੱਝ?
ਆ ਲਿਆ ਵੱਡੀ ਕੱਢ ਕੇ ਨੀ ਦੂਜੀ, ਇਹ ਕਿਹੜੀ ਵੱਜਦੀ ਏ ਤੁਮਕਿਆਂ ਵਾਲੀ, ਕੀ ਨਾਂ ਸੀ ਇਹਦਾ?
ਅੱਜ ਨਾਂ ਵੱਲੇ ਲੈਂਦਾ।
ਹਾਂ ਡਰਾਈਵਰਾ, ਕੀ ਗੱਲ ਹੈ ਯਾਰ?
ਉਹ ਮੈਂ ਚਾਰਜ ਜਿਹਾ ਦੇ।
ਕੱਲ੍ਹ ਨੂੰ ਡਰਾਈਵਰ ਨਵਾਂ ਲਿਆਵਾਂਗਾ ਮੈਂ ਨਾਲ।
ਬਲੈਂਡਰ ਬਲੂ ਵੀ ਆ।
ਮੁੰਡਾ ਮੇਰਾ ਕਹਿੰਦਾ ਮੈਂ ਵੇਖਣਾ ਵਾ, ਕੱਲ੍ਹ ਨੂੰ ਤੈਨੂੰ ਬਹਾ ਕੇ ਮੋਟਰਸਾਈਕਲ ਤੇ ਜਾਊਂ, ਦਊਂ ਤੈਨੂੰ ਉਧਰ ਫਾਹੇ।
ਆਈਸ ਵਾਲੇ ਡੱਬੇ ਆ ਗਏ ਆ।
ਉਹਨੂੰ ਕਹਿਣਾ ਵੀ 4 ਦਿਨ ਹੋ ਗਏ ਇੱਧਰ ਹੀ ਲੁੱਟ ਨਜ਼ਾਰੇ, ਜਿੰਨੇ ਦਿਨ ਮੈਂ ਨਹੀਂ ਜਾਂਦਾ ਓਨੇ ਦਿਨ ਇੱਥੇ ਹੀ ਰਹਿ।
ਹੁਣ ਅੱਜ ਰਹਿਣਾ ਵਾ।
ਆਈਸ ਵਾਲੇ ਡੱਬੇ।
ਓ ਬਾਬਾ ਜੀ ਚੁੱਪ ਕਰ। ਆਹ ਜਿਹੜਾ ਭੋਲਾ, ਭੋਲੇ ਨੇ ਧੂਆ ਲੈਣਾ ਕੀਤਾ ਈ।
ਲਓ।
ਮੈਂ ਕੱਲ੍ਹ ਹੀ ਬਾਬਾ ਜੀ ਦੇ ਕੋਲੇ ਆਖਦਾ ਮੈਂ ਉਹਦੀ ਸਪਰੇਅ ਨਹੀਂ ਨਿਕਲਣੀ।
ਤੁਸੀਂ ਨਹੀਂ ਕਿਸੇ ਨੇ ਆਖਿਆ, ਮੈਨੂੰ ਪਤਾ।
ਮੈਂ ਆਖਿਆ ਭੋਲੇ ਨੂੰ ਪੁੱਛਿਆ, ਸਾਰੇ ਮੁੰਡਿਆਂ ਨੂੰ ਆਖਿਆ ਕਿ ਨਹੀਂ ਕਾਲੇ?
ਕਿਸੇ ਨੇ ਨਹੀਂ ਆਖਿਆ।
ਮੈਂ ਭੋਲੇ ਨੂੰ ਪਹਿਲਾਂ ਆਖਿਆ ਜਦੋਂ
ਸਾਨੂੰ ਵੀ ਘਾਟਾ ਪਿਆ ਨਾ, ਮੰਨ ਲਓ ਜਿੰਨੇ ਚਿਰ ਨੂੰ ਉੱਥੇ ਹੀ 7-8 ਕਿੱਲੇ, ਇੱਥੇ 10-15 ਕਿੱਲੇ ਨਿਕਲਣੇ ਸੀਗੇ।
ਤੇ ਨਹੀਂ, ਮੇਰੀ ਬਾਬਾ ਜੀ ਨਾਲ ਗੱਲ ਹੋ ਗਈ ਏ, ਮੇਰੀ ਬਾਬਾ ਜੀ।
ਖੇਡਾਂ ਹੀ ਆ ਖੇਡਦੇ ਆ। ਗੱਲ ਨੂੰ ਕੀ ਉੱਥੇ ਆਖਣਾ ਹੁੰਦਾ। ਬੱਦਲਵਾਈ ਦਾ ਫੇਰ ਮੌਸਮ, ਮਾੜਾ ਮਾੜਾ ਮੀਂਹ ਆ ਜਾਂਦਾ। ਤੇ ਉਹ ਪਰ ਬੰਦੇ ਹੁਣ ਛਕਣ ਡਏ ਗੱਫਾ ਪਾਣੀ ਛਕ ਕੇ ਤੇ। ਮੌਸਮ ਪੂਰਾ ਸਹੀ ਬਣਦਾ ਨਹੀਂ ਜਿਹੜਾ ਚਾਹੀਦਾ। ਨਹੀਂ ਫੇਰ ਵੇਖੋ ਉੱਤੇ ਬੱਦਲ ਹੋ ਗਏ। ਸਪਰੇਅ ਤੇ ਕਰਨ ਡਏ ਆ, ਪਰ ਪੱਤਾ ਲਵੇਟ ਵੀ ਆਪਦਾ ਪੂਰਾ ਜ਼ੋਰ ਲਾਉਣ ਡਈ ਆ। ਆਹ ਵੇਖੋ, ਆਹ ਅਰਜਨ ਰੁੱਖ ਜਿਹਨੂੰ ਆਖ ਦਿੰਦੇ ਆਪਾਂ, ਅਰਜਨ ਰੁੱਖ ਲਾਇਆ ਸੀ। ਤੇ ਇਹਦੇ ਥੱਲੇ ਵੇਖੋ ਕਿੰਨੇ ਰੁੱਖ ਨਿੱਕੇ ਨਿੱਕੇ ਉੱਗੇ, ਸਾਰੇ ਮੋਟਰਾਂ ਦੇ ਤੇ ਬੰਨ੍ਹ ਬੁੰਨ ਤੇ ਠੋਕ ਦੇਣੇ। ਕਿੰਨੀ ਪਨੀਰੀ ਨਵੀਂ ਉੱਗੀ ਪਈ ਆ। ਚਾਰ ਪੰਜ ਲਾਏ ਅੱਗੇ ਤੇ ਜਿੰਨੇ ਲਾਏ ਸਾਰੇ ਉਹ ਤੁਰ ਪਏ ਆ ਵਧੀਆ। ਹਾਂ, ਚੁਕਾਈਏ? ਆ ਜਾ, ਚੁਕਾ ਸਕਦਾ? ਚੱਲ ਚੁਕਾ ਫਿਰ।
ਐਡੇ ਬੰਦੇ ਖਰਾਬ ਚੁਕਾਈ ਜੋ, ਪਹਿਲਾਂ ਮੈਨੂੰ ਵੇਖ ਕੇ ਛੱਡ। ਚਾਰ ਪਾ ਲਿਆ।
ਹਲੋ। ਚੁਕਾ ਤਾ, ਮੁੰਡਾ ਗੱਭਰੂ ਹੋ ਗਿਆ।
ਹੋਰ ਮੁੰਡਾ ਜਵਾਨ ਹੋ ਗਿਆ ਹੁਣ।
ਹਾਂ।
ਆਹ ਖਾਲੀਆਂ ਮਾਰ ਕੇ ਪਾਣੀ ਵਿੱਚੋਂ ਨਿਚੋੜਨਾ ਪੈਣਾ ਯਾਰ, ਕਿਉਂਕਿ ਪਾਰ ਦਾ ਕੰਮ ਆ, ਜੇ ਪਾਣੀ ਨਾ ਨਿਚੋੜਿਆ ਇਹਨੇ ਪੈਲੀ ਨੇ ਸੁੱਕਣਾ ਨਹੀਂ ਆ। ਐਦਾਂ ਸੁੱਕੀ ਹੋਊਗੀ ਫੇਰ ਚਲੋ ਕਣਕ ਕੁਣਕ ਵੀ ਵਧੀਆ ਬੀਜੀ ਜਾਂਦੀ, ਨਾਲੇ ਝੋਨਾ ਵਧੀਆ ਵੱਢਿਆ ਜਾਊਗਾ। ਕਈ ਇਲਾਕਿਆਂ ਦੇ ਵਿੱਚ ਸਾਡੇ ਜਿਸ ਤਰ੍ਹਾਂ ਕਈਆਂ ਜ਼ਮੀਨਾਂ ਨੂੰ ਪਾਣੀ ਲਾਉਣਾ ਪੈਣ ਡਿਆ ਵਾ, ਕਈਆਂ ਥਾਵਾਂ ਤੇ ਸਾਨੂੰ ਕੱਢਣਾ ਪੈਣ ਡਿਆ। ਆਹ ਕਿੰਨੇ ਰਹਿਣ ਦੇ, ਗਾਂਹ ਰਹਿਣ ਦੇ, ਇੱਥੇ ਪਈ ਇਹਨਾਂ ਭਰਨੇ ਅਜੇ ਇੱਕ ਇੱਕ ਪੰਪ ਸਪਰੇ। ਇੱਕ ਇਹਦੇ ਵਿੱਚ ਪਾਉਣ ਡਏ ਆਪਾਂ ਗਾਲੇ ਵਾਲੀ, ਇੱਕ ਪੱਤਾ ਲਵੇਟ ਵਾਲੀ ਤੇ ਇੱਕ ਹੁਮਸ ਜਿਹਾ ਬਣ ਜੇ ਜਿਹੜਾ ਵੀ ਗੈਸ ਜਿਹੀ ਬਣੇ, ਗੈਸ ਦੇ ਨਾਲ ਜਿਹੜੀ ਆ ਮਾੜੀ ਮੋਟੀ ਆ ਉਹ ਵੀ ਮਰ ਮੁਰ ਜਾਊਗੀ। ਇਹ ਤਿੰਨ ਦਵਾਈਆਂ ਰਲਾ ਕੇ ਚਾਰ ਕਰਨ ਡਏ ਆ। ਪਰ ਵਿੱਚੇ ਕਿਤੇ ਕਿਤੇ ਕਣੀਆਂ ਆ ਜਾਂਦੀਆਂ, ਪਰ ਫਿਰ ਵੀ ਬਚਾਅ ਵਾ ਜੇ, ਮਾਲਕ ਦੀ ਕਿਰਪਾ ਵਾ। ਹਰਜਿੰਦਰ ਦੀ ਪਾਰਟੀ ਲੱਗੀ ਆ ਸਪਰੇ ਕਰਨ। ਇੱਕ ਤੋਂ ਮੌਸਮ ਵੀ ਖਰਾਬ ਹੋਈ ਜਾਂਦਾ। ਦੋ ਪਾਰਟੀਆਂ, ਇੱਕ ਭੋਲੇ ਦੀ, ਇੱਕ ਹਰਜਿੰਦਰ ਦੀ। ਬਹੁਤ ਵਧੀਆ ਇਹਨਾਂ ਦਾ ਸਪਰੇ ਕਰਨ ਦਾ ਤਰੀਕਾ ਵਾ। ਵਿੱਚ ਰੇਤ ਆ ਨਾ, ਉਹ ਧੋੜੀ ਦੇ ਮਾਰਦੇ ਹੋਵੇ, ਹਵੇ ਧੋੜੀ ਦੇ ਮਾਰਦੇ, ਔੜੀ ਦੇ। ਬੂਟੇ ਜਿਹੜੇ ਆ ਝੜ ਜਾਂਦੇ ਇਹਨਾਂ ਦੇ ਵਿੱਚ ਪਾ ਕੇ। ਮੈਂ ਬਾਗਬਾਨੀ ਵਾਲਿਆਂ ਤੋਂ ਪੁੱਛ ਕੇ ਆਇਆ ਵੀ ਟਿਲਟ ਦਵਾਈ ਦੀ ਸਪਰੇ ਕਰ ਦਿਓ ਤੇ ਫੇਰ ਫਲ ਜਿਹੜਾ ਨਹੀਂ ਝੜਦਾ। ਹੁਣ ਵੇਖਨੇ ਮਾਰ ਕੇ। ਬਾਕੀ ਜੇ ਕੋਈ ਮੇਰਾ ਵੀਰ ਦਵਾਈਆਂ ਸਪਰੇਆਂ ਤੋਂ ਬਿਨਾਂ ਕੋਈ ਹੋਵੇ ਯਾਰ ਵਿੱਚ ਸਲਾਹ ਦੇ ਦਿਓ ਮੈਸੇਜ ਦੇ ਵਿੱਚ, ਤੇ ਫਿਰ ਬੰਦਾ ਉਸ ਹਿਸਾਬ ਨਾਲ ਕਰ ਲੈਂਦਾ। ਅੱਜ ਮੌਸਮ ਜਿਹੜਾ ਸਾਡਾ ਕੰਮ ਚੱਲਣ ਨਹੀਂ ਦੇਣ ਡਿਆ ਤੇ ਮੈਂ ਇੱਕੇ ਟਾਈਮ ਖਾਣੀ। ਅੱਜ ਮੌਸਮ ਨੇ ਕੀਤਾ ਈ ਖਰਾਬ ਆਪਾਂ ਨੂੰ। ਠੇਕੇਦਾਰ ਤੋਂ ਸੁਣ ਤੂੰ ਗੱਲਾਂ।
ਤੜਕੇ ਨੂੰ ਇਹਦੇ ਨਾਲ ਸਰਫ ਪਾ ਦੇਣੀ, ਤੜਕੇ ਨੂੰ ਤਾਂ ਦਵਾਈ ਦਾ ਮਹਿਕ ਉੱਡ ਜੂ ਇਹਦੇ ਚ।
ਅੱਛਾ।
ਓਕੇ ਹੋ ਜਾਣਾ ਇਹਨੇ, ਤੜਕੇ ਨੂੰ ਸੌਦਾ ਪਾਉਣ ਵਾਲੇ ਬਣ ਜਾਣੇ।
ਚਲੋ, ਕਰ ਦਿੰਨੇ, ਤੇਰੇ ਆਖੇ ਲੱਗਦੇ ਆ ਹੁਣ ਠੇਕੇਦਾਰਾ। ਡੱਬੇ ਧੋ ਕੇ ਸਾਰੇ ਦੇ ਵਿੱਚ ਪਾਓ ਮਿਰਚ ਮਸਾਲੇ।
ਸਿਆਣੇ ਕਹਿੰਦੇ ਨੇ, ਬੋਲਣਾ ਤੇ ਹਰ ਕੋਈ ਚਾਹੁੰਦਾ ਏ, ਪਰ ਕਦੋਂ, ਕਿੱਥੇ ਤੇ ਕੀ, ਇਹਦੀ ਸਮਝ ਹੋਣੀ ਬਹੁਤ ਜ਼ਰੂਰੀ ਏ। ਚਲੋ ਚੱਲੀਏ ਸ਼ੇਰੋ ਹੁਣ। ਉਹ ਡਰੰਮੀਆਂ ਹੈ ਦੋਵੇਂ ਅੱਜ ਭਲਾ, ਡਰੰਮੀਆਂ ਇਹੋ ਹੀ ਦੋਵੇਂ। ਮੌਸਮ ਫੇਰ ਬੜਾ ਖਰਾਬ ਆ ਯਾਰ, ਐਡਾ ਨਜ਼ਾਰਾ ਨਹੀਂ ਮੌਸਮ ਚਾਹੀਦਾ। ਹੁਣ ਧੁੱਪਾਂ ਲੱਗਣ ਤੇ ਹੈਂ ਪੱਛੋਂ ਪੁੱਛੋਂ ਵਗੇ ਪੂਰੀ ਰੀਝ ਨਾਲ, ਫੇਰ ਨਜ਼ਾਰਾ ਆਉਂਦਾ। ਹੁਣ ਆਹ ਤਿੱਤਰ ਖੰਭੀਆਂ, ਤਿੱਤਰ ਖੰਭੀਆਂ ਹੀ ਆ ਮਾੜੀਆਂ। ਤੂੰ ਮੇਰਾ ਸਾਹਾ ਰੱਖ।